ਲੋਕ ਸਭਾ ਦੋ ਹਜ਼ਾਰ ਚੌਵੀ ਦੀ ਚੋਣਾਂ ਦਾ ਬਿਗਲ ਵੱਜ ਚੁੱਕਾ ਵਾ। ਉਸ ਤੋਂ ਬਾਅਦ ਹਰ ਇੱਕ ਰਾਜਨੀਤਿਕ ਪਾਰਟੀ ਨੇ ਆਪਣੇ ਆਪਣੇ ਉਮੀਦਵਾਰ ਚੋਣ ਮੈਦਾਨ 'ਚ ਉਤਾਰਨੇ ਸ਼ੁਰੂ ਕੀਤੇ। ਫਿਲਹਾਲ ਹੀ ਭਾਜਪਾ ਵੱਲੋਂ ਛੇ ਜਿਹੜੇ ਨੇ ਉਮੀਦਵਾਰ ਆਪਣੇ ਐਲਾਨੇ ਨੇ ਪੰਜਾਬ ਦੇ ਵਿੱਚ, ਜਿਨ੍ਹਾਂ ਦੇ ਵਿੱਚ ਇੱਕ ਗੁਰਦਾਸਪੁਰ ਦੀ ਹੌਟ ਸੀਟ ਮੰਨੀ ਜਾਂਦੀ, ਕਿਉਂਕਿ ਪਿਛਲੇ ਸਾਲ ਜੇਕਰ ਗੱਲ ਕਰੀਏ, ਪਿਛਲੇ ਸਮੇਂ ਸੰਨੀ ਦਿਓਲ ਲਗਾਤਾਰ ਇੱਥੇ ਅ, ਸਾਂਸਦ ਰਹੇ ਨੇ, ਪਰ ਲੋਕਾਂ ਦੀ ਨਾਰਾਜ਼ਗੀ ਜ਼ਰੂਰ ਰਹੀ ਸੀ। ਇਸ ਵਾਰ ਅਦਾਕਾਰ ਨੂੰ ਮੌਕਾ ਨਹੀਂ ਮਿਲਿਆ। ਤਿੰਨ ਵਾਰ ਰਹਿ ਚੁੱਕੇ ਐਮਐਲਏ, ਵਿਧਾਨ ਸਭਾ ਦੇ ਡਿਪਟੀ ਸਪੀਕਰ ਦਿਨੇਸ਼ ਸਿੰਘ ਬੱਬੂ, ਜਿਨ੍ਹਾਂ ਨੂੰ ਇਸ ਵਾਰ ਭਾਜਪਾ ਨੇ ਕਮਲ ਦੇ ਫੁੱਲ ਦੇ ਉੱਤੇ ਇੱਕ ਵਾਰੀ ਅਹ, ਉਮੀਦਵਾਰ ਐਲਾਨਿਆ ਆਪਣਾ। ਗੱਲਬਾਤ ਕਰ ਲਾਂਗੇ ਦਿਨੇਸ਼ ਸਿੰਘ ਬੱਬੂ ਉਹਨਾਂ ਨਾਲ। ਬੱਬੂ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਹੋਣ।
ਮੁਬਾਰਕਾਂ ਜੀ, ਬਹੁਤ ਬਹੁਤ ਮੁਬਾਰਕਾਂ ਜੀ।
ਹਾਈ ਕਮਾਂਡ ਨੇ ਜ਼ਿੰਮੇਵਾਰੀ ਬੜੀ ਵੱਡੀ ਲਾਈ ਜੇ।
ਦੇਖੋ, ਮੈਂ ਪਾਰਟੀ ਹਾਈ ਕਮਾਂਡ ਦਾ ਤਹਿ ਦਿਲ ਤੋਂ ਆਭਾਰ ਵਿਅਕਤ ਕਰਨਾ, ਰਾਸ਼ਟਰੀ ਅਧਿਅਕਸ਼ ਨੱਡਾ ਜੀ ਦਾ, ਮੋਦੀ ਜੀ ਦਾ, ਅਮਿਤ ਸ਼ਾਹ ਜੀ ਦਾ, ਪੰਜਾਬ ਦੇ ਅਧਿਅਕਸ਼ ਜਾਖੜ ਜੀ ਦਾ, ਸਭ ਦਾ ਤਹਿ ਦਿਲ ਤੋਂ ਆਭਾਰ ਵਿਅਕਤ ਕਰਨਾ, ਜਿਨ੍ਹਾਂ ਨੇ ਲੋਕ ਸਭਾ ਗੁਰਦਾਸਪੁਰ ਦਾ ਮੈਨੂੰ ਟਿਕਟ ਦਿੱਤਾ ਹੈ। ਔਰ ਇਹ ਚੁਣਾਵ ਵੀ ਜਿਹੜਾ ਹੈ ਮੋਦੀ ਜੀ ਦੇ ਨਾਂ ਤੇ ਚੁਣਾਵ ਹੋਣਾ। ਔਰ ਦੇਖੋ, ਅੱਜ ਪੂਰੇ ਦੇਸ਼ 'ਚ ਮੋਦੀ ਜੀ ਦੀ ਹਵਾ ਚੱਲਿਆ ਕਰਦੀ ਹੈ। ਹਰ ਕੋਈ ਵਿਅਕਤੀ ਚਾਹੁੰਦਾ ਕਿ ਮੋਦੀ ਜੀ ਫਿਰ ਤੋਂ ਪ੍ਰਧਾਨ ਮੰਤਰੀ ਬਣਨ। ਔਰ ਜਿਸ ਤਰੀਕੇ ਨਾਲ ਦੇਸ਼ 'ਚ ਵਾਤਾਵਰਨ ਬਣਿਆ ਦਾ, ਜਿਹੜਾ ਮੋਦੀ ਜੀ ਨੇ ਇੱਕ ਟਾਰਗੇਟ ਦਿੱਤਾ ਨਾ ਚਾਰ ਸੌ ਪਾਰ ਦਾ, ਉਹਨੂੰ ਕੋਈ ਨਹੀਂ ਰੋਕ ਸਕਦਾ। ਚਾਰ ਸੌ ਪਾਰ ਭਾਰਤੀ ਜਨਤਾ ਪਾਰਟੀ ਨੇ ਜਾਣਾ ਹੀ ਜਾਣਾ।
ਚੁਣੌਤੀਆਂ ਬੜੀਆਂ ਰਹਿਣਗੀਆਂ ਪਰ।
ਦੇਖੋ, ਬੀਜੇਪੀ ਦਾ ਵਰਕਰ ਹਰ ਚੁਣੌਤੀ ਦਾ ਸਾਹਮਣਾ ਕਰਨ ਲਈ ਤਿਆਰ ਹੈ, ਕੋਈ ਮੁਸ਼ਕਲ ਨਹੀਂ। ਇਲੈਕਸ਼ਨ, ਹਰ ਕੋਈ ਚੁਣਾਵ ਜਿਹੜਾ ਚੁਣੌਤੀ ਹੁੰਦੀ ਹੈ, ਲੇਕਿਨ ਕੋਈ ਮੁਸ਼ਕਲ ਨਹੀਂ। ਬੀਜੇਪੀ ਦਾ ਜਿਹੜਾ ਵਰਕਰ ਹੈ, ਉਹ ਡਟ ਕੇ ਮੁਕਾਬਲਾ ਕਰੇਗਾ ਹਰ ਚੁਣੌਤੀ ਦਾ।
ਪੋਲੀਟੀਕਲ ਦੇ ਵਿੱਚ ਆਪਣਾ ਸਫ਼ਰ ਕਦੋਂ ਸ਼ੁਰੂ ਕਰਦੇ ਹੋ ਪਹਿਲੀ ਵਾਰ?
ਦੇਖੋ, ਮੈਂ ਦੋ ਹਜ਼ਾਰ ਸੱਤ ਚ ਇਲੈਕਸ਼ਨ ਲੜਿਆ, ਬਾਰਾਂ ਚ ਲੜਿਆ, ਸਤਾਰਾਂ ਚ ਲੜਿਆ, ਚੌਵੀ ਚ ਲੜਿਆ, ਲਗਾਤਾਰ ਚਾਰ ਇਲੈਕਸ਼ਨ ਲੜੇ।
ਤਿੰਨ ਵਾਰ ਲਗਾਤਾਰ ਐਮਐਲਏ ਬਣਦੇ ਰਹੇ।
ਤਿੰਨ ਵਾਰ ਲਗਾਤਾਰ ਮੈਂ ਸੁਜਾਨਪੁਰ ਤੋਂ ਜਿੱਤਿਆ ਔਰ ਪਾਰਟੀ ਨੇ ਤੇ ਮੇਰੇ ਤੇ ਦੇਖੋ ਵਿਸ਼ਵਾਸ ਕੀਤਾ ਔਰ ਚਾਰ ਵਾਰ ਲਗਾਤਾਰ ਟਿਕਟ ਦਿੱਤੀ ਹੈ। ਇਸ ਕਰਕੇ ਚੁਣਾਵ ਠੀਕ ਹੈ, ਹਰ ਚੁਣਾਵ ਮੁਸ਼ਕਲ ਹੁੰਦਾ, ਲੇਕਿਨ ਜਿੱਥੇ ਚੱਲੇ ਬੀਜੇਪੀ ਦਾ ਵਰਕਰ ਚੱਲਦਾ, ਉਸ ਲਈ ਚੁਣਾਵ ਕੋਈ ਮੁਸ਼ਕਲ ਨਹੀਂ ਹੁੰਦਾ।
ਹੌਟ ਸੀਟ ਮੰਨੀ ਜਾਂਦੀ ਹੈ ਗੁਰਦਾਸਪੁਰ।
ਦੇਖੋ, ਹੌਟ ਸੀਟ ਹੀ ਹੈ।
ਸੰਨੀ ਦਿਓਲ ਨੇ ਅਦਾਕਾਰ ਸੀ, ਪਿਛਲੀ ਵਾਰ ਇਲੈਕਸ਼ਨ ਦੇ ਉੱਤੇ ਜਿੱਤੇ, ਬਹੁਤ ਸਾਰੇ ਲੋਕਾਂ ਨੇ ਪਿਆਰ ਦਿੱਤਾ, ਪਰ ਉਸ ਤੋਂ ਬਾਅਦ ਗੁਰਦਾਸਪੁਰ ਦਿਖੇ ਨਹੀਂ। ਇੱਥੋਂ ਤੱਕ ਕਿ ਪੋਸਟਰ ਤੱਕ ਲੱਗਣੇ ਸ਼ੁਰੂ ਹੋ ਗਏ ਸੀ ਗੁਰਦਾਸਪੁਰ ਦੇ ਵਿੱਚ, ਪਰ ਲੋਕਾਂ ਦਾ ਕਿਤੇ ਨਾ ਕਿਤੇ ਕਿਸੇ ਪੱਖੋਂ ਦੇਖਿਆ ਜਾਵੇ ਤਾਂ ਵਿਸ਼ਵਾਸ ਵੀ ਟੁੱਟ ਗਿਆ ਸੀ ਕਿ ਭਾਜਪਾ ਨੇ, ਪਰ ਭਾਜਪਾ ਨੇ ਇਸ ਵਾਰ ਅਦਾਕਾਰ ਨੂੰ ਤੁਹਾਨੂੰ ਮੌਕਾ ਦਿੱਤਾ। ਤੁਹਾਡਾ ਕੀ ਰਹੇਗਾ ਫਿਰ?
ਦੇਖੋ, ਆਪਾਂ ਲੋਕਾਂ ਦੀ ਉਮੀਦਾਂ ਤੇ ਖਰੇ ਉਤਰਾਂਗੇ ਔਰ ਇੱਕ ਮਿਸਾਲ ਕਾਇਮ ਕਰ ਦਿਆਂਗੇ ਗੁਰਦਾਸਪੁਰ 'ਚ।
ਵੀ ਕੋਈ ਇੱਥੋਂ ਐਮਪੀ ਜਿੱਤਿਆ ਔਰ ਲੋਕਾਂ ਦੀ ਜਿਹੜੀਆਂ ਆਸ਼ਾਵਾਂ ਨੇ ਉਹਦੇ ਪੂਰਾ ਉਤਰਾਂਗੇ ਔਰ ਕਿਸੇ ਪਾਰਟੀ ਦੇ ਵਰਕਰ ਦੀ ਕੋਈ ਮ, ਪਿੱਠ ਨਹੀਂ ਲੱਗਣ ਦਿਆਂਗੇ, ਹਰ ਵਰਕਰ ਦੇ ਪਿੱਛੇ ਖੜੋਵਾਂਗੇ। ਕੋਈ ਇਹ ਵੀ ਸਰਕਾਰ ਆਪ ਦੀ ਹੈ ਜਾਂ ਪਹਿਲੇ ਕਾਂਗਰਸ ਦੀ ਸੀ, ਵੀ ਕਿਸੇ ਨਾਲ ਬਾਰ ਪਾਰਟੀ ਦੇ ਵਰਕਰ ਨਾਲ ਕੋਈ ਧੱਕਾ ਹੋਣਾ, ਕਿਸੇ ਪਾਰਟੀ ਦੇ ਵਰਕਰ ਵਰਕਰ ਨਾਲ ਕੋਈ ਧੱਕਾ ਨਹੀਂ ਕਰ ਸਕਦਾ। ਦਿਨੇਸ਼ ਬੱਬੂ ਉਹਨਾਂ ਨਾਲ ਹਮੇਸ਼ਾ ਖੜਾ ਹੈ।
ਇਲੈਕਸ਼ਨਾਂ ਤੋਂ ਪਹਿਲਾਂ ਵਾਅਦੇ ਬੜੇ ਕੀਤੇ ਜਾਂਦੇ ਆ, ਹੁਣ ਤੁਸੀਂ ਵੀ ਵਾਅਦਾ ਕਰ ਦਿੱਤਾ ਇੱਕ ਕਿ ਕਿਸੇ ਨੂੰ ਵੀ ਕੋਈ ਕਿਸੇ ਤਰ੍ਹਾਂ ਦੀ ਹਰ ਇੱਕ ਨਾਲ।
ਨਹੀਂ ਨਹੀਂ, ਮੈਂ ਕੋਈ ਐਸਾ ਕੋਈ ਐਸਾ ਵਾਅਦਾ ਨਹੀਂ ਮੈਂ ਕਰਦਾ ਜਿਹੜਾ ਮੈਂ ਨਾ ਕਰ ਸਕਾਂ।
ਤੁਹਾਡੇ ਇੱਧਰਲੇ ਪਾਸੇ ਖੇਤੀ ਨਾਲ ਜੁੜੇ ਬਹੁਤ ਸਾਰੇ ਲੋਕ ਨੇ, ਬਹੁਤ ਸਾਰੇ ਕਿਸਾਨ ਨੇ, ਪਰ ਪਿੰਡਾਂ ਦੇ ਵਿੱਚੋਂ ਜਾਂ ਉਹਨਾਂ ਕਿਸਾਨਾਂ ਦੀਆਂ ਵੋਟਾਂ ਲੈਣੀਆਂ ਬੜਾ ਔਖਾ ਹੈ। ਇੱਕ ਪਾਸੇ ਤੁਸੀਂ ਦੇਖਿਆ ਹੀ ਹੈ, ਤੁਹਾਨੂੰ ਪਤਾ ਹੀ ਹੈ ਭਾਜਪਾ ਦੇ ਖਿਲਾਫ ਕਿਸ ਤਰੀਕੇ ਨਾਲ ਵਿਰੋਧ ਕੀਤਾ ਜਾ ਰਿਹਾ ਕਿਸਾਨਾਂ ਵੱਲੋਂ ਲਗਾਤਾਰ।
ਦੇਖੋ, ਮੈਂ ਖੁਦ ਕਿਸਾਨ ਹਾਂ। ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ 'ਚ ਐਮਐਸਪੀ ਹੈ। ਦੇਖੋ, ਪੰਜ ਫਸਲਾਂ ਦੇ ਸੈਂਟਰ ਗਵਰਨਮੈਂਟ ਐਮਐਸਪੀ ਦੇਣ ਨੂੰ ਤਿਆਰ ਹੈ। ਬਾਕੀ ਆਪਾਂ ਕੋਸ਼ਿਸ਼ ਕਰਾਂਗੇ ਆਉਣ ਵਾਲੇ ਸਮੇਂ 'ਚ ਕਿ ਕਿਸਾਨਾਂ ਨਾਲ ਬੈਠ ਕੇ ਕੋਈ ਨਾ ਕੋਈ ਇਹਨਾਂ ਦਾ ਹੱਲ ਕੀਤਾ ਜਾਏਗਾ। ਦੇਖੋ, ਆਪਣੇ ਕਿਸਾਨ ਆਪਣੇ ਹੀ ਭਰਾ ਨੇ, ਕੋਈ ਬਾਹਰ ਦੇ ਤੇ ਹੈ ਨਹੀਂ ਕਰਕੇ, ਇਸ ਕਰਕੇ ਕਿਸਾਨਾਂ ਦਾ ਮਸਲਾ ਵੀ ਹੱਲ ਹੋਣਾ ਚਾਹੀਦਾ। ਲੇਕਿਨ ਕਈ ਵਾਰੀ ਹੁੰਦਾ ਨਾ ਕਿ ਪੋਲੀਟੀਕਲ ਪਾਰਟੀਆਂ ਵੀ ਉਹ ਮਸਲੇ ਹੱਲ ਨਹੀਂ ਹੋਣ ਦਿੰਦੀਆਂ।
ਹੁਣ ਤੁਹਾਡਾ ਮੁਕਾਬਲਾ ਕਿਹਦੇ ਨਾਲ ਰਹੇਗਾ? ਪਿਛਲੀ ਦਫਾ ਦੀ ਜੇਕਰ ਗੱਲ ਕੀਤੀ ਜਾਏ ਤਾਂ ਕਾਂਗਰਸ ਵੱਲੋਂ ਹਰਾਇਆ ਗਿਆ ਸੀ, ਇਸ ਵਾਰ ਮੁਕਾਬਲਾ ਕਿਹਦੇ ਨਾਲ ਵੇਖਦੇ ਹੋ ਆਪਾਂ?
ਦੇਖੋ, ਜਿਹੜਾ ਮਰਜ਼ੀ ਆ ਜਾਏ ਜੀ, ਬੀਜੇਪੀ ਦੇ ਵਰਕਰ ਨੇ ਤਗੜੇ ਹੋ ਕੇ ਇਲੈਕਸ਼ਨ ਲੜਨਾ। ਕਿਸੇ ਪਾਰਟੀ ਕੋਲੋਂ ਇਸ ਤਰੀਕੇ ਦਾ ਵਰਕਰ ਨਹੀਂ ਜੋ ਬੀਜੇਪੀ ਕੋਲ। ਸੰਗਠਨ ਨਾਲ ਜੁੜੇ ਦੇ ਲੋਕ ਨੇ, ਹਰ ਬੂਥ ਤੇ ਬੂਥ ਪ੍ਰਧਾਨ ਹੈ, ਉਹਨਾਂ ਦੀ ਟੀਮਾਂ ਬਣੀ ਦੀਆਂ ਨੇ ਤੇ ਬਾਕੀ ਤੇ ਸਾਰੇ ਹਵਾ ਨਾਲ ਹੀ ਚੱਲਦੇ ਨੇ। ਬੀਜੇਪੀ ਹੈ ਇੱਕ ਜਿਹੜੀ ਆਪਣੇ ਕੈਡਰ ਬੇਸ ਪਾਰਟੀ ਹੈ ਔਰ ਬੀਜੇਪੀ ਵਰਕਰ ਨਾਲ ਤੇ- ਤੇ ਦਮ ਤੇ ਲੜਦੀ ਹੈ।
ਤੇਰਾਂ ਲੱਖ ਵੋਟਰਾਂ ਦਾ ਪਿਆਰ ਆ, ਪਿਆਰ ਲੈਣਾ ਵਾ, ਜਿੱਤਣਾ ਪੈਣਾ।
ਕੋਈ ਮੁਸ਼ਕਲ ਨਹੀਂ। ਦੇਖੋ, ਸੁਜਾਨਪੁਰ ਚਾਰ ਇਲੈਕਸ਼ਨ ਲੜੇ ਨਾ, ਤਿੰਨ ਵਾਰ ਲਗਾਤਾਰ ਜਿੱਤੇ ਆ, ਲੋਕਾਂ ਦਾ ਪਿਆਰ ਲਿਆ ਇਹਨੇ। ਇੱਦਾਂ ਤਾਂ ਪਹਿਲੀ ਵਾਰ ਤਾਂ ਆਸਾਨ ਹੈ ਵੋਟਾਂ ਮੰਗਣਾ, ਦੂਜੀ ਵਾਰ ਤਾਂ ਲੋਕੀ ਵੜਨ ਨਹੀਂ ਦਿੰਦੇ। ਲੋਕਾਂ ਨੇ ਤਿੰਨ ਵਾਰ ਲਗਾਤਾਰ ਜਿਤਾਇਆ ਹੀ ਹੈ ਕਰਕੇ।
ਪਹਿਲਾਂ ਸੁਜਾਨਪੁਰ ਹੀ, ਹੁਣ ਪੂਰਾ ਹਲਕਾ ਵਾ।
ਕੋਈ ਗੱਲ ਨਹੀਂ, ਜਿੱਦਾਂ ਸੁਜਾਨ ਜਿੱਦਾਂ ਸੁਜਾਨਪੁਰ ਦੇ ਲੋਕ ਅੱਜ ਯਾਦ ਕਰਦੇ ਨੇ ਵੀ ਕਿਸੇ ਨੇ ਕੰਮ ਕੀਤੇ ਨੇ, ਉੱਦਾਂ ਲੋਕ ਸਭਾ ਗੁਰਦਾਸਪੁਰ ਦੇ ਵੀ ਲੋਕ ਯਾਦ ਕਰਨਗੇ।
ਪਹਿਲਾਂ ਇਕੱਲਾ ਸੁਜਾਨਪੁਰ ਹੀ। ਅੱਛਾ, ਕਿ ਨਹੀਂ ਵੈਸੇ ਜੇਕਰ ਦੇਖਿਆ ਜਾਵੇ ਆਮ ਆਦਮੀ ਪਾਰਟੀ ਜਾਂ ਫਿਰ ਇਹ ਆਪਣੇ ਕਾਂਗਰਸ ਪਾਰਟੀ ਹੈ ਜਾਂ ਸ਼੍ਰੋਮਣੀ ਅਕਾਲੀ ਦਲ ਆ, ਇਹਨਾਂ ਦੇ ਵਿੱਚੋਂ ਕਿਹਦੇ ਨਾਲ ਸਮਝਦੇ ਹੋ ਤੁਸੀਂ ਕਿ ਮੁਕਾਬਲਾ ਤੁਸੀਂ ਉਹਨੂੰ ਟੱਕਰ ਦੇ ਸਕਦੇ ਹੋ?
ਦੇਖੋ, ਮੈਂ ਨਹੀਂ ਸਮਝਦਾ। ਦੇਖੋ, ਪੰਜ ਸਾਲ ਪਿਛਲੇ ਕਾਂਗਰਸ ਸਰਕਾਰ ਰਹੀ ਹੈ, ਦੋ ਸਾਲ ਹੁਣ ਆਪ ਆਪ ਦੀ ਸਰਕਾਰ ਹੈ।
ਜੀ। ਜੀ ਜੀ।
ਮੈਨੂੰ ਦੱਸੋ, ਪੰਜਾਂ ਸਾਲਾਂ 'ਚ ਕਿਹੜਾ ਕੰਮ ਕੀਤਾ ਕਾਂਗਰਸ ਨੇ? ਆਪ ਨੇ ਕਿਹੜਾ ਕੰਮ ਕੀਤਾ ਦੋਵਾਂ ਸਾਲਾਂ 'ਚ?
ਹੂੰ। ਪਰ ਕਾਂਗਰਸ ਵਾਲੇ ਬੀਜੇਪੀ ਲਈ ਜਾਂਦੀ।
ਨਹੀਂ ਨਹੀਂ, ਐਸਾ ਨਹੀਂ ਕੁਛ ਹੋਇਆ।
ਕਾਂਗਰਸ ਵਾਲੇ ਬੀਜੇਪੀ 'ਚ ਆ ਗਏ ਫਿਰ?
ਕਾਂਗਰਸ ਨਹੀਂ, ਕਾਂਗਰਸ ਵਾਲੇ ਬੀਜੇਪੀ 'ਚ ਵੀ ਆਏ ਦੇ ਨੇ, ਆਪ ਵਾਲੇ ਵੀ ਆਏ ਕਰਦੇ ਨੇ, ਬਾਕੀ ਵੀ ਆਏ ਦੇ, ਸਾਰਿਆਂ ਦਾ ਸਵਾਗਤ ਹੈ। ਜੇ ਕੋਈ ਬੀਜੇਪੀ 'ਚ ਆਉਣਾ ਚਾਹੁੰਦਾ, ਪਰਿਵਾਰ ਵੱਧਦਾ ਤੇ ਵਧਾਉਣਾ ਚਾਹੀਦਾ ਕਰਕੇ, ਐਸੀ ਗੱਲ ਨਹੀਂ।
ਕਹਿੰਦੇ ਈਡੀ ਦੇ ਡਰ ਨਾਲ ਆ ਜਾਂਦੇ ਗੇ।
ਨਹੀਂ ਨਹੀਂ, ਐਸੀ ਗੱਲ ਨਹੀਂ, ਈਡੀ ਦੇ ਰਾਸਤੇ ਕਿਉਂ ਆਉਂਦਾ।
ਭਾਜਪਾ ਨੇ ਪਹਿਲੇ ਦਿਨ ਕਹਿ ਦਿੱਤਾ ਸੀ ਕਿ ਸਾਡਾ ਕਿਸੇ ਨਾਲ ਗੱਠਜੋੜ ਨਹੀਂ ਰਹੇਗਾ, ਪਰ ਕਾਂਗਰਸ ਵਾਲੇ ਨੇ ਉੱਤੇ ਕਰ ਲਿਆ ਗੱਠਜੋੜ।
ਦੇਖੋ, ਕਾਂਗਰਸ ਦਾ ਕੋਈ ਦੀਨ ਧਰਮ ਥੋੜ੍ਹਾ ਜੀ। ਇਸ ਕਰਕੇ ਜੋ ਮੋਦੀ ਜੀ ਦੀ ਛਵੀ ਹੈ ਨਾ ਜੀ ਪੂਰੇ ਦੁਨੀਆ 'ਚ ਅੱਜ, ਐਸਾ ਨੇਤਾ ਨਹੀਂ ਹੈ ਕੋਈ। ਔਰ ਆਉਣ ਵਾਲੇ ਚੁਣਾਵ 'ਚ ਦੇਖਿਓ ਤੁਸੀਂ, ਚਾਰ ਸੌ ਪਲੱਸ ਦਾ ਜਿਹੜਾ ਨਾਰਾ ਮੋਦੀ ਜੀ ਨੇ ਦਿੱਤਾ, ਉਹ ਪੂਰਾ ਹੋਏਗਾ ਔਰ ਚਾਰ ਸੌ ਤੋਂ ਜ਼ਿਆਦਾ ਸੀਟਾਂ ਆਉਣਗੀਆਂ।
ਅੱਛਾ, ਲਾਸਟ ਸਵਾਲ ਮੇਰਾ, ਤੁਹਾਨੂੰ ਪਤਾ ਸੀ ਵੈਸੇ ਤੁਹਾਨੂੰ ਟਿਕਟ ਨਾਲ ਐਲਾਨਿਆ ਜਾਏਗਾ ਕਿ ਨਹੀਂ ਸੀ ਪਤਾ, ਕਿ ਘਰ ਬੈਠੇ ਪਤਾ ਲੱਗ ਗਿਆ, ਫੋਨ ਆ ਗਿਆ ਕਿ ਦਿਨੇਸ਼ ਜੀ ਆ ਜਾਓ ਫਿਰ?
ਨਹੀਂ, ਦੇਖੋ, ਪੈਨਲ 'ਚ ਮੇਰਾ ਨਾਂ ਆ ਗਿਆ ਬਾਕੀ ਪਤਾ ਨਹੀਂ ਮੈਨੂੰ ਵੀ ਟਿਕਟ ਮਿਲਣੀ ਹੈ ਨਹੀਂ ਮਿਲਣੀ।
ਜੀ,
ਜੋ ਪਾਰਟੀ ਨੇ ਫੈਸਲਾ ਕੀਤਾ ਉਹ ਸਰਮਤ।
ਕੱਲ੍ਹ ਦੇ ਭੰਗੜੇ ਬੜੇ ਵੇਖੇ ਸੁਜਾਨਪੁਰ ਦੇ।
ਬਹੁਤ ਭੰਗੜੇ, ਬਹੁਤ ਭੰਗੜੇ ਪਏ ਰਾਤ, ਪੂਰੀ ਰਾਤ ਭੰਗੜੇ ਪੈਂਦੇ ਰਹੇ। ਉਹ ਦੇਖੋ, ਵਰਕਰਾਂ 'ਚ ਖੁਸ਼ੀ ਹੈ। ਇੱਕ ਤਾਂ ਵਰਕਰ ਇਹ ਸੋਚੇ ਕਰਦਾ ਕਿ ਪਹਿਲੀ ਵਾਰੀ ਕੋਈ ਲੋਕਲ ਕੈਂਡੀਡੇਟ ਟਿਕਟ ਮਿਲੀ ਹੈ।
ਬਿਲਕੁਲ, ਇਹ ਬੜਾ ਵੱਡਾ ਸਵਾਲ ਸਾਰੇ ਸਾਰੇ
ਸਭ ਤੋਂ ਵੱਡਾ, ਸਭ ਤੋਂ ਵੱਡਾ। ਦੇਖੋ, ਠੀਕ ਹੈ, ਨਿਰਾਸ਼ਾ ਸੀ ਵਰਕਰ 'ਚ, ਪਰ ਲੋਕਲ ਕੈਂਡੀਡੇਟ ਆਉਣ ਦੇ ਨਾਲ ਜੀ ਸਾਰੀ ਨਿਰਾਸ਼ਾ ਖਤਮ ਹੋ ਗਈ।
ਕਿਉਂਕਿ ਸੰਨੀ ਦਿਓਲ ਦੇ ਪੋਸਟਰ ਤੱਕ ਲੱਗ ਗਏ, ਮੈਂ ਅੱਗੇ ਵੀ ਦੱਸਿਆ ਤੁਹਾਨੂੰ ਨਾ, ਪੋਸਟਰ ਤੱਕ ਲੱਗ ਗਏ, ਲੋਕਾਂ ਦਾ ਵਿਸ਼ਵਾਸ ਹੀ ਟੁੱਟ ਗਿਆ ਹੈ।
ਨਹੀਂ, ਦੇਖੋ, ਉਹ ਤਾਂ ਕਈ ਵਾਰੀ ਪੋਸਟਰ ਨਾ ਜੀ ਕਾਂਗਰਸ ਦੇ ਲੋਕ ਵੀ ਲਵਾਉਂਦੇ ਨੇ, ਆਪ ਦੇ ਸੰਨੀ ਦਿਓਲ ਆਉਂਦਾ ਵੀ ਰਿਹਾ, ਐਸੀ ਗੱਲ ਵੀ ਨਹੀਂ ਆਉਂਦਾ ਰਿਹਾ, ਆਉਂਦਾ ਰਿਹਾ। ਲੇਕਿਨ ਜਿਸਲੇ ਕੋਈ ਇਸ਼ੂ ਕਿਸੇ ਲੋਕਾਂ ਦਾ ਕਿਸੇ ਹੱਥ 'ਚ ਆਉਂਦਾ ਵੀ ਸੰਨੀ ਦਿਓਲ ਨੂੰ ਇੱਕ ਸਾਰਿਆਂ ਦੀ ਗੱਲ ਫੈਲਾਤੀ ਵੀ ਨਹੀਂ ਜੀ ਸੰਨੀ ਦਿਓਲ ਆਉਂਦਾ ਹੀ ਨਹੀਂ ਜੀ, ਆਉਂਦਾ ਹੀ ਨਹੀਂ, ਆਉਂਦਾ ਤਾਂ ਰਿਹਾ ਪਹਿਲੇ ਪਹਿਲੇ।
ਅੱਛਾ, ਇਸੇ ਕਰਕੇ ਫਿਰ ਨਹੀਂ ਮਿਲੀ ਉਹਨੂੰ ਟਿਕਟ?
ਦੇਖੋ, ਇਸੇ ਕਰਕੇ ਨਹੀਂ ਮਿਲੀ, ਇਸੇ ਕਰਕੇ ਪਾਰਟੀ ਨੇ ਇੱਕ ਤਾਂ ਉਹਨੇ ਖੁਦ ਵੀ ਕਿਹਾ ਮੈਂ ਇਲੈਕਸ਼ਨ ਨਹੀਂ ਲੜਨਾ। ਦੂਜੀ ਗੱਲ ਇਹ ਹੈ ਕਿ ਸਭ ਲੋਕਾਂ ਦੀ ਡਿਮਾਂਡ ਸੀ ਕਿ ਲੋਕਲ ਕੈਂਡੀਡੇਟ ਹੋਣਾ ਚਾਹੀਦਾ।
ਚੋਣ ਪ੍ਰਚਾਰ ਫਿਰ ਕਦ ਤੋਂ ਸ਼ੁਰੂ ਕਰ ਰਹੇ ਹੋ?
ਚੋਣ ਪ੍ਰਚਾਰ ਸ਼ੁਰੂ ਹੈ ਜੀ, ਸਾਰਿਆਂ ਦੇ ਆਸ਼ੀਰਵਾਦ ਲੈ ਕੇ ਨਾ।
ਹੂੰ
ਦੇਖੋ, ਪੁੰਛ ਸਾਹਿਬ ਆਏ ਨੇ ਆਸ਼ੀਰਵਾਦ ਦੇਣ, ਮੈਂ ਇਹਨਾਂ ਕੋਲ ਆਪੇ ਜਾਣਾ ਹੈ ਤੇ ਮੇਰੇ ਕੋਲ ਆਏ ਨੇ ਕਰਕੇ।
ਹੂੰ ਹੂੰ
ਇਸ ਕਰਕੇ ਜਿਹੜੇ ਸੁਜਾਨਪੁਰ ਦੇ ਕੇ ਲੋਕ ਜਿਨ੍ਹਾਂ ਨੇ ਮਤਲਬ ਚਾਰ ਚੁਣਾਵ ਮੈਨੂੰ ਲੜਾਏ, ਠੀਕ ਹੈ, ਇਸ ਚੁਣਾਵ ਮੈਂ ਹਾਰਿਆ ਬੜੀ ਘੱਟ ਵੋਟਾਂ ਦੇ, ਮਤਲਬ ਆਪ ਦੀ ਵੀ ਬੜੀ ਹਵਾ ਆਈ ਤੇ ਕੁਛ ਕਿਸਾਨੀ ਅੰਦੋਲਨ ਵੀ ਆ, ਸਾਰੀ ਗੱਲਾਂ ਹੀ।
ਹੂੰ ਪਰ ਇਸ ਵਾਰ ਵੀ ਕਿਸਾਨੀ ਅੰਦੋਲਨ ਤੇ ਚਾਲੂ ਹੋ ਗਿਆ।
ਨਹੀਂ ਨਹੀਂ, ਐਸਾ ਕੁਛ ਨਹੀਂ ਹੈਗਾ ਜੀ।
ਜੀ ਬਿਲਕੁਲ, ਸਾਡੇ ਨਾਲ ਸੀ ਦਿਨੇਸ਼ ਸਿੰਘ ਬੱਬੂ, ਜੋ ਕਿ ਭਾਜਪਾ ਵੱਲੋਂ ਗੁਰਦਾਸਪੁਰ ਤੋਂ ਜਿਹੜੇ ਨੇ ਚੋਣ ਲੜ ਰਹੇ ਨੇ, ਮੈਦਾਨ 'ਚ ਉਤਾਰੇ ਗਏ ਨੇ। ਵਿਸ਼ਵਾਸ ਆ ਜਿੱਤ ਕੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਝੋਲੀ ਦੇ ਵਿੱਚ ਆਪਣੀ ਸੀਟ ਪਾਵਾਂਗਾ। ਚੁਣੌਤੀਆਂ ਬਹੁਤ ਨੇ, ਪਰ ਉਹਨਾਂ ਸਾਰੀਆਂ ਚੁਣੌਤੀਆਂ ਨੂੰ ਪਾਰ ਕਰਨਗੇ। ਦੇਖਣਾ ਹੋਵੇਗਾ ਹੁਣ ਇਲੈਕਸ਼ਨ ਵਾਲੇ ਦਿਨ ਕਿੰਨਾ ਕੁ ਫਤਵਾ ਲੋਕ ਦਿੰਦੇ ਨੇ ਦਿਨੇਸ਼ ਸਿੰਘ ਬੱਬੂ ਨੂੰ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, ਫਾਸਟਵੇ ਨਿਊਜ਼, ਗੁਰਦਾਸਪੁਰ।